ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬੌਲਾ ਬਾਈ, ਪਿੰਡ ਕਰਾੜਾ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 7091998064।
7091998064।
ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਨੇ croos, ਕਿਹੜਾ ਸੂਆ ਸੂਈ ਹੈ?
ਇਹ ਬਾਈ ਪਹਿਲਾ ਸੂਆ ਸੂਈ ਆ।
ਬੱਚਾ ਦਿੱਤਾ ਹੈ ਮੇਲ ਕਾਫ ਹਨਾ?
ਮੇਲ ਕਾਫ ਬਾਈ, ਹਾਂ।
ਕਿੰਨੇ ਕੁ ਵਜੇ ਸੂਈ ਹੈ?
ਇਹ ਐਚ ਐਫ ਜਰਸੀ ਦਾ croos ਆ ਵੀਰੇ। ਹਾਈਟ ਫੁੱਟ ਬਹੁਤ ਆ।
ਠੀਕ ਹੈ। ਜੇਰ ਜੂ ਰੋਕਿਆ?
ਜੇਰ ਜੂਰ ਰੋਕਿਆ, ਜਮਾ ਕੰਪਲੀਟ ਆ ਭਰਾ ਮੇਰੇ।
ਦੁੱਧ ਚੋਇਆ ਮਾੜਾ ਮੋਟਾ ਕੁਛ ਆਪਾਂ?
ਹਾਂ ਹਾਂ ਵੀਰੇ, ਤੜਕੇ ਸੂਈ ਸੀਗੀ ਇਹ ਸਵੇਰੇ 6 ਵਜੇ।
ਠੀਕ ਹੈ।
ਤੇ ਆਪਾਂ ਮਤਲਬ ਕਿ ਆਪਾਂ 3-4 ਕਿਲੋ ਬੋਲਾ ਕੱਢ ਕੇ ਬੱਚਿਆਂ ਨੂੰ ਪਿਆਤਾ ਸੀਗਾ।
ਠੀਕ ਹੈ, ਚਵਾਈ ਜੂ ਇੱਕ ਨੰਬਰ ਆ।
ਚਵਾਈ ਚਵਾਈ ਜਮਾ ਹੱਥ ਲਾਉਣ ਦੀ ਵੀ ਲੋੜ, ਠੰਡੀ ਸੀ ਲੈਣੀ ਜਿੰਨੀ ਕਿ ਭਰਾ ਮੇਰੇ।
ਅੰਦਾਜ਼ਾ ਆਪਾਂ ਨੂੰ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਇਹ 16 ਤੋਂ 17 ਕਿਲੋ ਦੁੱਧ ਪਾਊ ਆਰਾਮ ਦਾ ਨਾ ਪਹਿਲਾਂ ਨਹੀਂ। ਹਾਈਟ ਹੂਈਟ ਬਹੁਤ ਆ ਬਾਈ, ਥਣ ਥੁਣ ਦਿਖਾ ਨੇੜੋਂ ਕਰਕੇ।
ਰੇਟ ਇਹਦਾ ਕੀ ਰੱਖਿਆ ਆਪਾਂ?
ਠੰਡੀ ਸੀ ਬਹੁਤ ਆ। ਰੇਟ ਇਹਦਾ ਬਾਈ ਦੇਣ ਦੇਣ ਲੈਣ 54,000 ਰੁਪਇਆ ਬਸ।
ਗੁੰਜਾਇਸ਼ ਮਾੜੀ ਮੋਟੀ ਕਰਦਾ।
ਹਾਂ, ਮੈਂ ਮਾੜੀ ਮੋਟੀ ਹੋ ਜੂ ਭਰਾ ਮੇਰੇ।
ਸੋ ਵੀਰੋ ਥਣ ਲੇਵਾ ਦੇਖੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ ਜਮਾਂ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾਵਾਂਗੇ। ਸੋ ਵੀਰੋ ਧਾਰਾਂ ਵਗੈਰਾ ਦੇਖੋ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ ਤੇ ਚਵਾਈ ਇੱਕ ਨੰਬਰ ਆ ਵੀਰ, ਮੂੰਹ ਰਸਨਾ ਵੀ ਧਾਰਾਂ ਮਾਰਦੀ ਤੇ ਗਾੜੀ ਵੀ ਸਾਡੇ ਬਿਲਕੁਲ ਸੇਮ ਹੀ ਲੱਗਦੀ ਹੈ ਜਮਾਂ ਇਹਦੀ ਹਨਾ।
ਹਾਂ ਬਾਈ।
ਸੋ ਧਾਰਾਂ ਦੇਖੋ ਪੂਰਾ ਤੇ ਗਿੱਠ ਗਿੱਠ ਦੀ ਬਿੱਥੀ ਥਣ ਆ ਤੇ ਅੰਦਾਜ਼ਾ ਲਾ ਕੇ ਚੱਲੀਏ ਵੀ 16 ਲੀਟਰ ਦੁੱਧ ਪਾ ਦੂ ਹਨਾ ਆਰਾਮ ਨਾਲ।
16 ਤੋਂ 17 ਕਿਲੋ ਆਰਾਮ ਨਾਲ ਪਾ ਦੂ ਬਾਈ।
ਤੇ ਮੁੱਲ ਇਹਦਾ 54 ਆ।
ਮੈਂ ਸਾਰ ਕਾ ਦੁੱਧ ਹੋਊ ਭਰਾ ਮੇਰਾ, ਚਿੱਟਾ ਜਮਾ।
ਤੇ ਮੁੱਲ ਕਰਿਆ ਇਹਦਾ ਆਪਾਂ ਧੋਰੀ ਬਾਰ।
54,000 ਰੁਪਿਆ। ਠੰਡੀ ਸੀ ਲੈਣੀ ਆ ਭਰਾ ਮੇਰਾ, ਨਿਆਣਾ ਪਾਈ ਨਾ ਪਾਈ ਕੋਈ ਚੱਕਰ ਹੀ ਨਹੀਂ।
ਸੋ ਨਿਆਣਾ ਵਗੈਰਾ ਪਾਉਣ ਦੀ ਕੋਈ।
ਮੈਂ ਇੱਕ ਤਰ੍ਹਾਂ ਦੀ ਮੈਂ ਸੀ ਆ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਜਰਸੀ ਦਾ ਤੇ ਆਪਣਾ ਐਚਐਫ ਦੇ ਬੇਟੋ ਮੰਨ ਕੇ ਚਲੋ croos ਬੈੜ ਹੈ, ਪਹਿਲਾ ਸੂਆ ਸੂਈ ਆ ਤੇ ਥਣ ਥੁਣ ਮੋਟਾ ਸਾਫ ਸੁਥਰਾ, ਦੁੱਧ ਮੰਨ ਕੇ ਚੱਲੇ ਵੀ 15 ਕਿਲੋ ਤੋਂ ਪਾਰ ਵਾਲੀ ਵੱਢ ਤੇ ਪਿਆ ਜਾਵਾਂ ਹਨਾ।
ਹਾਂ।
ਤੇ ਕੱਦ ਕਾਠ ਚੰਗਾ, ਜਿੰਦ ਜਾਨ ਰਾਜੀ ਸਮੀ ਪਲੀ ਵੀ ਬਹੁਤ ਆ। ਕੀਮਤ ਇਹਦੀ 54,000, ਮਾਣ ਤਾਣ ਇਹਦੇ ਵਿੱਚੋਂ ਹੋ ਜਾਊਗਾ। ਬੱਚਾ ਮੇਲ ਕਾਫ ਆ, ਪਿੰਡ ਕਰਿਆਰ ਵਾਲਾ। ਤੇ ਵੀਰੇ ਨੰਬਰ ਬੋਲੇ ਦੁਬਾਰੇ ਆਪਣਾ।
ਨੰਬਰ 70 ਨੰਬਰ ਬਈ 81958 03247।
81958 03247।
03247। ਹਾਂ, 81958 03247। ਬਹੁਤ ਠੰਡੀ ਸੀ ਲਾ ਭਰਾ ਮੇਰਾ ਮੱਝ। ਮੱਝ ਹੀ ਇੱਕ ਤਰ੍ਹਾਂ ਦੀ ਗਾਂ ਹੈ ਤਾਂ ਗਾਂ ਮੱਝ ਹੀ ਇੱਕ ਤਰ੍ਹਾਂ ਦੀ ਹੈ ਸਾਲ ਵਾਲਾ। ਦੁੱਧ ਵੀ ਜਿਵੇਂ ਚਿੱਟਾ ਮੈਸਾਂ ਨਾਲ ਦਾ ਨਹੀਂ ਗਾਈਆਂ ਦਾ ਪਾਇਆ ਹੁੰਦਾ ਨਾ, ਵੀ ਜਿਵੇਂ ਪੀਲਾ ਆਇਆ ਹੁੰਦਾ, ਉਹ ਚੀਜ਼ ਨਹੀਂ ਹੈਗੀ।
ਬਾਕੀ ਠੰਡੀ ਆ ਜਮਾ ਹਨਾ।
ਜਮਾ। ਬਾਕੀ ਜਿਵੇਂ ਪਲੂਣਾ ਬੱਸੀ ਹੈ ਨਾ, ਐਂ ਵੀ ਲੱਤ ਚੱਕ ਜੂ, ਨਿਆਣਾ ਪਾਈ ਨਾ ਪਾਈ।